ਪੰਜਾਬ ਪੁਲਿਸ ਦੇ ਮੁਲਾਜ਼ਮ ਅਤੇ ਬੱਸ ਡਰਾਇਵਰ ਵਿਚਕਾਰ ਪੈ ਗਿਆ ਪੰਗਾ, ਆਪਸ 'ਚ ਦੋਵੇਂ ਧਿਰਾਂ ਭਿੜੀਆਂ। ਪੰਜਾਬ ਪੁਲਿਸ ਵੱਲੋਂ ਰਾਜਪੁਰਾ 'ਚ ਲਗਾਏ ਨਾਕੇ ਦੌਰਾਨ ਹੁੰਦੀ ਚੈਕਿੰਗ ਤੋਂ ਤੰਗ ਆਏ ਬੱਸ ਡਰਾਇਵਰ ਨੇ ਸੜਕ ਵਿਚਕਾਰ ਖੜਤੀ ਬੱਸ, ਲੋਕ ਹੋਏ ਪਰੇਸ਼ਾਨ। ਦੋਵਾਂ ਦੀ ਹੋਈ ਆਪਸ 'ਚ ਤਿੱਖੀ ਬਹਿਸ ਅਤੇ ਨੋਕ-ਝੋਕ। ਹਰਿਦੁਆਰ ਤੋਂ ਰਤੀਏ ਜਾ ਰਹੀ ਸੀ ਬੱਸ। ਦੇਖੋ ਤਸਵੀਰਾਂ ਰਾਜਪੁਰੇ ਚੌਂਕ ਦੀਆਂ, ਜਿੱਥੇ ਕਿ ਪੁਲਿਸ ਮੁਲਾਜ਼ਮ ਅਤੇ ਬੱਸ ਡਰਾਇਵਰ ਆਪਸ ਵਿੱਚ ਨੋਕ-ਝੋਕ ਕਰ ਰਹੇ ਹਨ ਅਤੇ ਬੱਸ ਡਰਾਇਵਰ ਅਤੇ ਕੰਡਕਟਰ ਦਾ ਕਥਿਤ ਤੌਰ ਤੇ ਪੁਲਿਸ ਮੁਲਾਜ਼ਮ ਉੱਪਰ ਦੋਸ਼ ਹੈ ਕਿ ਇਹ ਹਰ ਵਾਰ ਰਾਜਪੁਰ ਨਾਕੇ ਤੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ ਅਤੇ ਉਹ ਉਸ ਤੋਂ ਡਾਢੇ ਪਰੇਸ਼ਾਨ ਹਨ ਅਤੇ ਉਸ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ।
ਕੁਲਦੀਪ ਸਿੰਘ ਹੈ ਜੀ।
ਕੀ ਕਾਰਨ ਹੋਇਆ ਜੀ?
ਇੱਥੇ ਨਾਕੇ ਤੇ ਗੱਡੀ ਰੋਜ਼ ਰੋਕਦੀ ਆ, ਵੀਹ ਵੀਹ ਮਿੰਟ ਲਾਉਣ ਦੇਣੀ ਆ, ਸਾਥੋਂ ਅੱਗੇ ਗੱਡੀ ਟਾਈਮ 'ਚ ਨਹੀਂ ਆਉਂਦੀ। ਜੇ ਗੱਡੀ ਐਕਸੀਡੈਂਟ ਹੋ ਗਈ, ਇਹ ਨਾਕੇ ਵਾਲੇ ਜ਼ਿੰਮੇਦਾਰ ਹੋਣਗੇ ਰਾਜਪੁਰੇ ਵਾਲੇ।
ਤੇ ਕੋਈ ਪਰੇਸ਼ਾਨੀ ਵਗੈਰਾ ਕੀ?
ਪਰੇਸ਼ਾਨੀ ਹੈ ਜੀ, ਸਵਾਰੀ ਨੂੰ ਪਰੇਸ਼ਾਨੀ ਹੈ। ਜਿਹਦਾ ਜੀ ਕਰਦਾ ਬੈਗ ਫੋਲਦੇ, ਜੇਬਾਂ ਫੋਲਣ ਲੱਗ ਜਾਂਦੇ ਨੇ। ਕਿਹੜਾ ਕਾਨੂੰਨ ਹੈ ਇਹਨਾਂ ਕੋਲੇ? ਕਿੱਥੇ ਲਿਖਿਆ ਇਹਨਾਂ ਕੋਲੇ ਵੀ ਦ- ਸਵਾਰੀ ਦੀਆਂ ਜੇਬਾਂ ਫਰੋਲੋ?
ਤੇ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਵੀ ਇਹਨਾਂ ਦੇ ਨੱਥ ਪਾਈ ਜਾਵੇ, ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਤੇ ਕੋਈ ਅਥਾਰਟੀ ਇਹਨਾਂ ਕੋਲੇ ਆਰਡਰ ਸਾਨੂੰ ਦਿਖਾਉਣ ਵੀ ਗੱਡੀ ਨੂੰ ਰੋਕਣ। ਅਸੀਂ ਸਮੇਂ ਤੇ ਜਾਣਾ ਹੁੰਦਾ, ਟਾਈਮ ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ।
ਕਿ- ਕਿੱਥੋਂ ਆ ਰਿਹਾ ਸੀਗਾ ਰੂਟ?
ਮੈਂ ਹਰਿਦੁਆਰ ਤੋਂ ਆ ਰਿਹਾ ਜੀ, ਮੈਂ ਰਤੀਏ ਜਾਣਾ ਹਰਿਆਣਾ।
ਸਾਡਾ ਰਤੀਆ ਜਾਣੀਆਂ।
ਚਾਰ ਸਟੇਜਾਂ, ਇਹ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਜੀ।
ਉੱਥੇ ਵੀ ਹੁੰਦੀ ਹੈ ਚੈਕਿੰਗ?
ਨਹੀਂ ਜੀ, ਕਿਤੇ ਨਹੀਂ ਹੁੰਦੀ ਰਸਤੇ ਕੱਲੇ ਇਹੀ ਨੇ, ਰੋਜ਼ ਰੋਕਦੇ ਨੇ ਗੱਡੀਆਂ।
ਪੰਜਾਬ
ਉਹ ਮੁੰਡਾ ਰੋਜ਼ ਪੁੱਠਾ ਬੋਲਦਾ।
ਹਾਂ।
ਡੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ, ਇਕੱਲੇ ਸਿਪਾਹੀ ਦਾ।
ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਹੈ, ਅਸੀਂ ਢਾਈ ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਵਾਰ ਹੋਊਗਾ।
ਪਰਮਜੀਤ ਜੀ, ਕੀ ਕਹਿਣਾ ਚਾਹੋਗੇ ਇਸ ਸਾਰੇ ਬਾਰੇ?
ਟ੍ਰੈਫਿਕ ਰੋਕੋ ਤੋਰ ਲਈ ਯਾਰ।